ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਨ ਦੇ ਲਈ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਹੀ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤੇ ਇਸੇ ਦਰਮਿਆਨ ਬਠਿੰਡਾ ਪੁਲਿਸ ਦੇ ਵੱਲੋਂ ਇੱਕ ਮਿੰਨੀ ਮੈਰਾਥਨ ਤੇ ਬਾਸਕਟਬਾਲ ਦੇ ਮੈਚਾਂ ਦਾ ਆਯੋਜਨ ਕੀਤਾ ਗਿਆ, ਜਿਸ ਦਰਮਿਆਨ ਕਿ ਵੱਖੋ ਵੱਖਰੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਜਾਗਰੂਕ ਕੀਤਾ ਗਿਆ। ਇਸ ਦਰਮਿਆਨ ਡੀਆਈਜੀ ਬਠਿੰਡਾ ਰੇਂਜ ਹਰਜੀਤ ਸਿੰਘ, ਅਮਨੀਤ ਕੌਂਡਲ ਐਸਐਸਪੀ ਬਠਿੰਡਾ, ਸ਼ੌਕਤ ਅਹਿਮਦਪੁਰੇ ਡਿਪਟੀ ਕਮਿਸ਼ਨਰ ਬਠਿੰਡਾ ਤੇ ਜਗਰੂਪ ਸਿੰਘ ਗਿੱਲ ਐਮਐਲਏ ਬਠਿੰਡਾ ਸ਼ਹਿਰੀ ਤੇ ਪਦਮਜੀਤ ਸਿੰਘ ਮਹਿਤਾ ਜੋ ਕਿ ਬਠਿੰਡਾ ਦੇ ਮੇਅਰ ਨੇ, ਉਹਨਾਂ ਤੋਂ ਇਲਾਵਾ ਬਹੁਤ ਸਾਰੀਆਂ ਰਾਜਨੀਤਿਕ ਤੇ ਸਮਾਜਿਕ ਸ਼ਖਸੀਅਤਾਂ ਦੇ ਵੱਲੋਂ ਹਿੱਸਾ ਲਿਆ ਗਿਆ। ਤੇ ਇਹ ਮਿਨੀ ਮੈਰਾਥਨ ਤੇ ਬਾਸਕਟਬਾਲ ਇਵੈਂਟ ਦੋ ਹਜ਼ਾਰ ਪੱਚੀ ਦਾ ਆਯੋਜਨ ਕੀਤਾ ਗਿਆ, ਜਿਸ ਦਰਮਿਆਨ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ?
ਅੱਜ ਹੀ ਬਠਿੰਡਾ ਪੁਲਿਸ ਵੱਲੋਂ ਇੱਕ ਨਸ਼ੇ ਦੇ ਖਿਲਾਫ ਜਿਹੜਾ ਸਾਡਾ ਅ, ਵੱਖਰੇ ਵੱਖਰੇ ਇਨੀਸ਼ੀਏਟਿਵ ਲਏ ਜਾਂਦੇ, ਉਹਦੇ ਤਹਿਤ ਹੀ ਅੱਜ ਇੱਕ ਮਿਨੀ ਮੈਰਾਥਨ ਦਸ ਕਿਲੋਮੀਟਰ ਦੀ ਔਰ ਬਾਸਕਟਬਾਲ ਮੈਚਸ ਸਾਡੇ ਅ, ਪੁਲਿਸ ਲਾਈਨ ਗਰਾਊਂਡਸ 'ਚ ਆਰਗੇਨਾਈਜ਼ ਕੀਤੇ ਗਏ। ਇਹਦੇ 'ਚ ਸਾਰੇ ਹੀ ਜਿਹੜੇ ਵੀ ਵਿਲਿੰਗ ਪਾਰਟਿਸਿਪੈਂਟਸ ਹੈ, ਸਪੈਸ਼ਲੀ ਯੂਥ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਤੁਸੀਂ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਓ, ਕਿਉਂਕਿ ਇੱਕ ਡਰਾਈਵ ਅਗੇਂਸਟ ਡਰੱਗਸ ਹੈ, ਇੱਕ ਮੈਸੇਜ ਦੇਣਾ ਹੈ ਕਿ ਜਿਹੜਾ ਸਾਡਾ ਯੂਥ ਹੈ, ਸਾਡੀ ਸੁਸਾਇਟੀ ਹੈ, ਉਹਨੂੰ ਨਸ਼ੇ ਦੇ ਖਿਲਾਫ ਔਰ ਚੰਗੀ ਐਕਟੀਵਿਟੀਜ਼, ਫਿਟਨੈਸ ਵੱਲ ਜਾਣਾ ਚਾਹੀਦਾ ਹੈ, ਪੋਜ਼ਿਟਿਵ ਅਪਰੋਚ ਵੱਲ ਜਾਣਾ ਚਾਹੀਦਾ ਹੈ। ਉਹਦੇ ਤਹਿਤ ਹੀ ਅੱਜ ਬਠਿੰਡਾ ਪੁਲਿਸ ਨੇ ਇਹ ਇਨੀਸ਼ੀਏਟਿਵ ਲਿਆ ਹੈ ਔਰ ਅ, ਮੈਨੂੰ ਬੜਾ ਵਧੀਆ ਲੱਗ ਰਿਹਾ ਹੈ ਕਿ ਇੱਥੇ ਸਾਨੂੰ ਲੋਕਲੀ ਬਹੁਤ ਸਪੋਰਟ ਮਿਲੀ ਹੈ। ਐਮਐਲਏ ਸਾਹਿਬ ਬਠਿੰਡਾ, ਮੇਅਰ ਸਾਹਿਬ ਔਰ ਲੋਕਲ ਚੇਅਰਮੈਨ ਵੀ ਸਾਡੇ ਨਾਲ ਆਏ। ਬਹੁਤ ਜਲਦੀ ਸਾਡੇ ਡੀਆਈਜੀ ਬਠਿੰਡਾ ਵੀ ਆਏ ਹੈ ਇੱਥੇ ਫਲੈਗ ਆਫ ਕਰਨ ਲਈ ਔਰ ਬਹੁਤ ਜਲਦੀ ਡੀਸੀ ਸਾਹਿਬ ਵੀ ਪਹੁੰਚ ਰਹੇ, ਉਹਨਾਂ ਦੇ ਬਾਕੀ ਏਡੀਸੀ ਵਗੈਰਾ ਵੀ ਇੱਥੇ ਹਾਜ਼ਰ। Thank you.
ਕਿੰਨੇ ਕੁ ਜਿਹੜੇ ਜਿਹੜੇ ਵਿਦਿਆਰਥੀ ਆ ਜਾਂ ਮੁਲਾਜ਼ਮ ਸ਼ਾਮਲ ਹੋਏ?
ਦੇਖੋ ਜੀ, ਸਾਡੇ ਪਾਰਟਿਸਿਪੈਂਟ ਜਿਹੜੇ ਆਪਣੇ ਅ, ਮੁਲਾਜ਼ਮ ਹੈ, ਸਾਡੇ ਸਾਰੇ ਆਫੀਸਰਸ ਇੱਥੇ, ਅਫਸਰ ਸਾਹਿਬਾਨ, ਐਸਐਚਓਜ਼ ਵੀ ਪ੍ਰੈਜ਼ੈਂਟ ਹੈ ਔਰ ਪਾਰਟਿਸਿਪੈਂਟਸ ਦੀ ਐਗਜ਼ੈਕਟ ਗਿਣਤੀ ਮੈਂ ਤੁਹਾਨੂੰ ਜਲਦੀ ਦੱਸ ਦਿੰਦੀ ਹਾਂ, ਪਰ ਇੱਥੇ ਪਤਾ ਲੱਗ ਹੀ ਰਿਹਾ ਹੈ ਕਿ ਜਿਹੜੇ ਵੀ ਵਿਲਿੰਗ ਸੀਗੇ, they are very positively joining us.
ਮਕਸਦ ਕੀ ਹੈ?
ਮੁੱਖ ਮਕਸਦ ਤਾਂ ਜੀ ਇੱਕ ਨਸ਼ੇ ਦੇ ਖਿਲਾਫ ਇੱਕ ਮੈਸੇਜ ਹੀ ਹੈ, say yes to life and no to drugs.
ਕਹਿਣਾ ਚਾਹੁੰਦੇ ਮੈਰਾਥਨ ਕਰਵਾਇਆ?
ਅੱਜ ਐਸਐਸਪੀ ਬਠਿੰਡਾ ਦੇ ਅ, ਜਿਹੜੇ ਇਨੀਸ਼ੀਏਟਿਵਸ ਨਾਲ ਇੱਕ ਮਿੰਨੀ ਮੈਰਾਥਨ ਇੱਥੇ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਕਾਫੀ ਲੋਕ ਇੱਥੇ ਪਾਰਟੀਸਪੇਟ ਕਰਨ ਆਏ ਨੇ। ਸੋ ਸਾਡਾ ਮੰਨਣਾ ਹੈ ਕਿ ਜਿਹੜਾ ਤੰਦਰੁਸਤ ਸਰੀਰ ਦੇ ਵਿੱਚ ਤੰਦਰੁਸਤ ਦਿਮਾਗ ਹੁੰਦਾ ਹੈ ਔਰ ਜਦੋਂ ਆਪਾਂ ਖੇਡਾਂ ਵੱਲ ਪ੍ਰੇਰਿਤ ਹੁੰਦੇ ਹਾਂ ਤਾਂ ਆਪਾਂ ਚੰਗੀਆਂ ਆਦਤਾਂ ਆਪਣੇ ਜੀਵਨ 'ਚ ਅਪਣਾਉਂਦੇ ਹਾਂ, ਜਿਹਦੇ ਨਾਲ ਕਿ ਜਿਹਦੇ ਨਾਲ ਕਿ ਆਪਾਂ ਚੰਗੇ ਪਾਸੇ ਵੱਲ ਨੂੰ ਪ੍ਰੇਰਿਤ ਹੁੰਦੇ ਹਾਂ।
ਗਰਾਊਂਡ ਖਾਲੀ ਕਰ ਦਿਓ ਇੱਧਰੋਂ ਆ ਗੇਟ ਵਾਲੇ ਪਾਸੇ।
ਔਰ ਜਦੋਂ ਨੌਜਵਾਨ ਇਹਨਾਂ ਖੇਡਾਂ ਵੱਲ ਜਿਹੜਾ ਹੈਗਾ ਆਪਣਾ ਧਿਆਨ ਵਧਾਉਣਗੇ ਤਾਂ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਜਿਹੜੀਆਂ ਮਾੜੀਆਂ ਆਦਤਾਂ ਨੇ, ਜਿਵੇਂ ਨਸ਼ੇ ਕਰਨਾ ਜਾਂ ਲੜਾਈ ਝਗੜਾ ਕਰਨਾ, ਉਹਨਾਂ ਤੋਂ ਦੂਰ ਰਹਿਣ।
ਆਪਣੇ ਪੁਲਿਸ ਅਫਸਰ ਇੱਧਰ ਆ ਜਿਹੜੇ ਅੱਜ ਬਠਿੰਡਾ ਪੁਲਿਸ ਵੱਲੋਂ ਪਹਿਲ ਕੀਤੀ ਗਈ ਹੈ, ਖਾਸ ਕਰਕੇ ਨਸ਼ਿਆਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਤੁਸੀਂ?
ਕਿਉਂਕਿ ਬਠਿੰਡਾ ਪੁਲਿਸ ਪ੍ਰਸ਼ਾਸਨ ਦੇ ਤਮਾਮ ਡਿਸਟ੍ਰਿਕਟ ਦੇ ਜਿਹੜੇ ਪ੍ਰਸ਼ਾਸਨ ਹੈ, ਉਹ ਬੱਚਿਆਂ ਦਾ ਜਿਹੜਾ ਰੁਝਾਨ ਹੈ ਉਹ ਖੇਡਾਂ ਵੱਲ ਲੈ ਕੇ ਆ ਰਿਹਾ ਹੈ, ਤਾਂ ਜੋ ਬੱਚੇ ਜਿਹੜੇ ਸਾਡੇ ਨਾਲ ਦੇ ਚੇਅਰਮੈਨ ਹੈ, ਗੱਲਬਾਤ ਕਰਦੇ
ਦੇਖੋ, ਇਹ ਕੋਈ ਲੁਕੀ ਹੋਈ ਗੱਲ ਨਹੀਂ ਕਿ ਨਸ਼ਾ ਜਿਹੜਾ ਹੈਗਾ ਅੱਜ ਦੀ ਡੇਟ ਵਿੱਚ ਪੰਜਾਬ ਵਿੱਚ ਇੱਕ ਬਹੁਤ ਵੱਡਾ ਇਸ਼ੂ ਹੈ ਤੇ ਅ, ਸਰਕਾਰ ਵੱਲੋਂ ਕਈ ਸਾਰੇ ਉਪਰਾਲੇ ਪਹਿਲਾਂ ਵੀ ਕੀਤੇ ਗਏ। ਤੁਹਾਨੂੰ ਯਾਦ ਵੀ ਹੋਏਗਾ ਕਿ ਅ, ਜਿਹੜਾ ਆਪਣਾ ਖੇਡਾਂ ਦੇ ਮਾਮਲੇ ਵਿੱਚ ਦੇਖੀਏ ਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਜਿਹੜਾ ਹੈਗਾ ਇੱਕ ਬਾਗ ਇੱਥੇ ਵੀ ਉਹਦੀ ਸ਼ੁਰੂਆਤ ਹੋਈ ਸੀ ਤੇ ਇਹ ਹਰ ਸਾਲ ਜਿਹੜੀ ਹੈਗੀ ਹੈ ਇਹ ਖੇਡਾਂ ਹੋ ਵੀ ਰਹੀਆਂ ਨੇ। ਤੇ ਪਰ ਨਾਲ ਹੀ ਇਹ ਵੀ ਹੈ ਕਿ ਜਿਹੜਾ ਆਪਾਂ ਇੱਕ ਮਹੀਨੇ ਇੱਕ ਵਾਰ ਪ੍ਰੋਗਰਾਮ ਕਰਕੇ ਨਹੀਂ ਹਟ ਸਕਦੇ, ਸਾਨੂੰ ਯੂਥ ਨੂੰ ਕੰਟੀਨਿਊਸਲੀ ਇੰਗੇਜ ਕਰਨਾ ਪਏਗਾ। ਤੇ ਇਹਦੇ ਵਾਸਤੇ ਆਪਾਂ ਮੈਂ ਜਿਹੜੀ ਪੰਚਾਇਤਾਂ ਦੇ ਨਾਲ ਵੀ ਗੱਲ ਕੀਤੀ ਸੀ ਕਿ ਤੁਹਾਨੂੰ ਆਪਣੇ ਪੰਚਾਇਤ ਦੇ ਵਾਸਤੇ ਘੱਟੋ ਘੱਟ ਇਹ ਗੇਮ ਤੁਸੀਂ ਚੂਜ਼ ਕਰ ਲਿਓ ਕਿ ਸਾਡੀ ਪੰਚਾਇਤ ਵਿੱਚ ਜਿਹੜੇ ਬੱਚੇ ਨੇ ਉਹ ਇਹ ਖੇਡ ਖੇਡਣਗੇ ਤੇ ਉਹਦੇ ਵਾਸਤੇ ਤੁਹਾਨੂੰ ਜਿਹੜਾ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ, ਉਹ ਸਰਕਾਰ ਪ੍ਰੋਵਾਈਡ ਕਰ ਦਊਗੀ। ਇਸੇ ਤਰੀਕੇ ਨਾਲ ਪੁਲਿਸ ਵੀ ਆਪਣੀ ਤਰਫੋਂ ਕੋਸ਼ਿਸ਼ ਕਰ ਰਹੀ ਹੈਗੀ ਕਿ ਜਿੱਦਾਂ ਵੀ ਆਪਾਂ ਯੂਥ ਨੂੰ ਕਿਸੇ ਵੀ ਤਰੀਕੇ ਨਾਲ ਖੇਡਾਂ ਦੇ ਵੱਲ, ਪੜ੍ਹਾਈ ਦੇ ਵੱਲ, ਆਪਣੀ ਲਾਇਬ੍ਰੇਰੀਜ਼ ਤੁਸੀਂ ਦੇਖ ਰਹੇ ਹੋ, ਲਗਭਗ ਬੱਤੀ ਤੇਤੀ ਨਵੀਂ ਯੂਥ ਲਾਇਬ੍ਰੇਰੀਜ਼ ਆਪਣਾ ਬਣਾਈ ਨੇ। ਹੁਣ ਸ- ਜ਼ਿਲ੍ਹਾ ਪੱਧਰ ਦੀ ਲਾਇਬ੍ਰੇਰੀ ਵੀ ਜਿਹੜੀ ਹੈਗੀ ਹੈ ਉਹ ਤਿਆਰ ਹੋ ਗਈ ਹੈ। ਆਪਾਂ ਬਸ ਬੱਚਿਆਂ ਨੂੰ ਜੇ ਆਪਾਂ ਨਸ਼ੇ ਤੋਂ ਬਚਾਉਣਾ ਹੈ, ਜਾਂ ਤਾਂ ਉਹਨਾਂ ਨੂੰ ਪੜ੍ਹਾਈ ਦੇ ਵੱਲ ਲੈ ਕੇ ਜਾਣਾ ਪਵੇਗਾ ਜਾਂ ਫਿਰ ਖੇਡਾਂ ਦੇ ਵੱਲ ਲੈ ਕੇ ਜਾਣਾ ਪਵੇਗਾ। ਤੇ ਆਪਾਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਇਹ ਦੋਨੋਂ ਚੀਜ਼ਾਂ ਤੇ ਆਪਾਂ ਫੋਕਸ ਕਰੀਏ ਤਾਂ ਜੋ ਜਿਹੜੀ ਇਹ ਨਸ਼ੇ ਦੀ ਇੱਕ ਨਹਿਰ ਹੈ, ਇਹਨੂੰ ਆਪਾਂ ਜਿਹੜਾ ਨਵੇਂ ਨਵਾਂ ਪਾਣੀ ਆਉਣ ਤੋਂ ਰੋਕ ਲਿਆ ਜਾਵੇ ਤਾਂ ਆਹਿਸਤਾ ਆਹਿਸਤਾ ਇਹ ਨਹਿਰ ਸੁੱਕ ਜਾਵੇ।
ਮਾਪੇ ਕਿਉਂ ਫੇਲ ਹੋ ਗਏ? ਮਾਪਿਆਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ ਤੇ ਉਹ
ਦੇਖੋ, ਇੱਕ ਕੰਜ਼ਿਊਮਰਿਸਟ ਕਲਚਰ ਜਦੋਂ ਸ਼ੁਰੂ ਹੋ ਜਾਂਦਾ ਹੈ, ਪੰਜਾਬ ਇੱਕ ਕੰਜ਼ਿਊਮਰਿਸਟ ਕਲਚਰ ਵਾਲਾ ਅ, ਅ, ਜਿਹੜਾ ਅ, ਰਾਜ ਹੈ। ਇੱਥੇ ਅ, ਲੋਕ ਜਿਹੜਾ ਹੈਗਾ ਅ, ਪੈਸਾ ਖਰਚਣ ਵਿੱਚ ਕੋਈ ਜ਼ਿਆਦਾ ਬਹੁਤ ਜ਼ਿਆਦਾ ਸੋਚਦੇ ਨਹੀਂ ਔਰ ਹਰ ਇੱਕ ਚੀਜ਼ ਤੇ ਇੱਕ ਇੰਜੋਇਮੈਂਟ ਦਾ ਕਲਚਰ ਹੈ ਕਿ ਆਪਾਂ ਇੰਜੋਏ ਕਰੀਏ, ਅ, ਮੌਜ ਮਸਤੀ ਦਾ ਕਲਚਰ ਹੈ। ਤੇ ਉਹਦੇ ਵਿੱਚ ਕਈ ਕਈ ਥਾਵਾਂ ਤੇ ਆਪਾਂ ਨੂੰ ਇਹ ਲੱਗਦਾ ਕਿ ਜੇ- ਜਿਹੜਾ ਬੱਚਾ ਅ, ਆਪਣੇ ਬੱਚਿਆਂ ਦੇ ਨਾਲ ਪਾਰਟੀ ਵਿੱਚ ਕਿਤੇ ਹੋਰ ਜਾਣ ਦੇ ਲਈ ਤੇ ਉਹਦੇ ਵਿੱਚ ਤੇ ਫੰਡਸ ਕਈ ਦੇ ਦਿੰਦੇ ਸੀ ਸੀਗੇ ਤੇ ਉਹਦੇ ਕਰਕੇ ਉਹੀ ਵਾਲਾ ਕਲਚਰ ਅੱਗੇ ਉਹ ਉਹ ਐਂਟਰਟੇਨਮੈਂਟ ਦਾ ਕਲਚਰ ਅੱਗੇ ਵੱਧ ਕੇ ਕਿਤੇ ਇਸ ਤਰਫ ਚਲਾ ਗਿਆ। ਪਰ ਮੈਨੂੰ ਲੱਗਦਾ ਕਿ ਹੁਣ ਕਾਫੀ ਹੱਦ ਤੱਕ ਸਰਕਾਰ ਜਿਹੜੀ ਹੈ ਕੀ ਆ ਉਹ ਚੌਕਸ ਹੈਗੀ ਆ, ਪੁਲਿਸ ਬਹੁਤ ਕੋਸ਼ਿਸ਼ ਕਰ ਰਹੀ ਹੈ। ਕਈ ਸਾਰੇ ਤੁਸੀਂ ਵੇਖਿਆ ਵੀ ਹੋਣਾ, ਆਪਾਂ ਬਹੁਤ ਸਾਰੇ ਐਫ I Rs ਕੀਤੇ ਜਿੰਨੇ ਵੀ ਆਪਣੇ ਪੈਡਲਰਸ ਹੈਗੇ ਆ।
hello,
ਉਸ ਤੋਂ ਬਾਅਦ ਪ੍ਰਾਪਰਟੀ ਵੀ ਪ੍ਰਾਪਰਟੀ ਦੀ ਆਪਾਂ ਕਾਫੀ ਜ਼ਬਤ ਕੀਤੀ ਹੈ, ਉਹਨਾਂ ਦੀ ਪ੍ਰਾਪਰਟੀ ਵੀ ਫਰੀਜ਼ ਕੀਤੀ ਹੈ।
ਥੋੜਾ ਜਿਹਾ ਸਰਕਲ ਕਰ ਲਓ, ਥੋੜਾ ਸਰਕਲ ਖੁੱਲਾ ਕਰ ਲਓ।
ਹੁਣ ਪਿਟ ਐਨਡੀਪੀਐਸ ਵਿੱਚ ਵੀ ਕਈ ਸਾਰੇ ਕੇਸਿਸ ਜਿਹੜੇ ਹੈਗੇ ਆ ਉਹ ਵੀ ਹੋਏ ਆ।
ਗੈਸਟ ਜਿਹੜੇ ਮੂਹਰੇ ਖੜ ਜਾਣਗੇ ਸਾਰੇ ਫੋਟੋ ਲੱਗੀ।
ਤੇ ਮੈਂ ਸਮਝਦਾ ਹੁਣ ਅ, ਭਾਵੇਂ ਉਹ ਐਨਫੋਰਸਮੈਂਟ ਸਾਈਡ ਹੋਵੇ, ਭਾਵੇਂ ਉਹ ਆਪਾਂ ਜਿਹੜਾ ਪ੍ਰੀਵੈਂਸ਼ਨ ਸਾਈਡ ਹੋਵੇ, ਦੋਨੋਂ ਤਰਫ ਹੀ ਆਪਾਂ ਕੋਸ਼ਿਸ਼ ਕਰ ਰਹੇ ਹਾਂ।
ਪਰਲੇ ਪਾਸੇ ਨੂੰ ਲੈ ਜਾਓ ਪਰਮਿੰਦਰ, ਪਿੱਛੋਂ ਅੱਗੇ ਆ ਜਾਓ ਸਾਰੇ ਬੱਚੇ।
ਮੈਂ ਸਮਝਦਾ ਕਿ ਅੱਗੇ ਚੱਲ ਕੇ ਬਹੁਤ ਸੁਧਾਰ ਹੋਏਗਾ।
ਜੀ ਸਰ, ਪਿੰਡਾਂ ਦੇ ਗਰਾਊਂਡਾਂ ਦੀ ਗੱਲ ਕੀਤੀ ਸੀ ਕਿ ਖਾਲੀ ਕਰਾਏ ਜਾਣਗੇ ਜਿੱਥੇ ਜਿੱਥੇ ਵੀ ਕਬਜ਼ੇ ਹੋਏ ਸੀ, ਕਿ ਕੀ ਆਪਾਂ ਕਿੰਨੇ ਕੁ ਕਾਮਯਾਬ ਹੋਏ ਹਾਂ?
ਦੇਖੀਏ, ਮੇਰੇ ਕੋਲ ਜਿੰਨਾ ਵੀ ਕੋਈ ਆਉਂਦਾ ਹੈ ਕਿ ਸਾਡਾ ਕੋਈ ਇਸ ਤਰੀਕੇ ਦਾ ਗਰਾਊਂਡ ਦਾ ਇਸ਼ੂ ਹੈ, ਭਾਵੇਂ ਕਿਤੇ ਕਬਜ਼ਾ ਹੋਵੇ, ਤਾਂ ਆਪਾਂ ਇਮੀਡੀਏਟਲੀ ਉਹਦੀ ਨਿਸ਼ਾਨਦੇਹੀ ਕਰਾ ਕੇ ਉਹਨੂੰ ਖਾਲੀ ਕਰਾ ਦਿੰਦੇ ਆ। ਜੇ ਹੁਣ ਵੀ ਕਿਤੇ ਕੋਈ, ਮੈਂ ਆ, ਤੁਹਾਡੇ ਰਾਹੀਂ ਅ, ਬਾਕੀ ਸਾਰੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ, ਜੇ ਉਹਨਾਂ ਨੂੰ ਵੀ ਕਿਤੇ ਕੋਈ ਗਰਾਊਂਡ ਦੀ ਕੋ- ਕੋਈ ਕਮੀ ਹੈਗੀ ਹੈ ਕਿ ਜ਼ਮੀਨ ਅਵੇਲੇਬਲ ਹੈ ਪਰ ਕਿਸੇ ਕਰਕੇ ਉਹਨਾਂ ਨੂੰ ਉਹ ਗਰਾਊਂਡ ਨਹੀਂ ਦਿੱਤਾ ਜਾ ਰਿਹਾ ਹੈ, ਤਾਂ ਉਹ ਜ਼ਰੂਰ ਮੇਰੇ ਕੋਲ ਆ ਜਾਣ। ਆਪਾਂ ਗਰਾਊਂਡ ਵੀ ਦੇਵਾਂਗੇ ਤੇ ਜਿਹੜੀ ਖੇਡ ਉਹ ਖੇਡਣਾ ਚਾਹੁੰਦੇ ਉਹਦੇ ਵਾਸਤੇ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੀ ਪ੍ਰੋਵਾਈਡ ਕਰਕੇ ਦੇਵਾਂਗੇ।
ਕੀ ਕਹਿਣਾ ਚਾਹੁੰਦੇ ਜਿਹੜਾ ਮੈਂ
ਪੰਜਾਬ ਸਰਕਾਰ ਦਾ ਫੋਕਸ ਸਰਕਾਰ ਬਣਨ ਤੋਂ ਬਾਅਦ ਹੀ ਨਸ਼ਿਆਂ ਦਾ ਖਾਤਮੇ ਦਾ ਸੀ। ਪਿਛਲੇ ਲੰਬੇ ਸਮੇਂ ਦੇ ਵਿੱਚ ਬਹੁਤ ਕੋਸ਼ਿਸ਼ਾਂ ਵੀ ਜਾਰੀ ਹੋਈਆਂ ਨੇ। ਜਿਹੜੇ ਨਸ਼ਾ ਕਰ ਰਹੇ ਸੀ ਲੋਕ, ਉਹਨਾਂ ਨੂੰ ਇੱਕ ਕਿਸਮ ਦਾ ਬਿਮਾਰੀ ਸਮਝ ਕੇ ਇਲਾਜ ਵੀ ਵੱਖ-ਵੱਖ ਸੈਂਟਰਾਂ ਦੇ ਵਿੱਚ ਕਰਾਇਆ ਜਾ ਰਿਹਾ ਔਰ ਕਾਫੀ ਲੋਕਾਂ ਨੇ ਨਸ਼ਾ ਛੱਡਿਆ ਵੀ ਹੈ। ਪਰ ਨਸ਼ੇ ਜਿਹੜੇ ਸੌਦਾਗਰ ਹੈ, ਜਿਨ੍ਹਾਂ ਨੂੰ ਇਸ ਚੀਜ਼ ਦਾ ਲਾਲਚ ਪੈ ਗਿਆ ਕਿ ਪੈਸਾ ਕਮਾਇਆ ਜਾ ਸਕਦਾ, ਉਹ ਫਿਰ ਵੀ ਹਟਦੇ ਨਹੀਂ। ਮੈਂ ਇਹ ਤਾਂ ਨਹੀਂ ਕਹਿੰਦਾ ਕਿ ਨਸ਼ਾ ਖਤਮ ਹੀ ਹੋ ਗਿਆ, ਨਸ਼ਾ ਅਜੇ ਵੀ ਜਾਰੀ ਹੈ ਔਰ ਸਾਨੂੰ ਖਾਸ ਤੌਰ ਦੇ ਉੱਤੇ ਹੁਣ ਧਿਆਨ ਕੇਂਦਰਿਤ ਕੀਤਾ ਵੀ ਜਾ ਰਿਹਾ, ਕਰਨਾ ਚਾਹੀਦਾ ਕਿ ਸਕੂਲਾਂ ਕਾਲਜ ਦੇ ਵਿੱਚ ਬੱਚਿਆਂ ਨੂੰ ਟੌਫੀਆਂ ਵਗੈਰਾ ਨਸ਼ਿਆਂ ਦੇ ਰੂਪ 'ਚ ਦੇ ਕੇ ਉਹ ਲਾਉਣਾ ਚਾਹੁੰਦੇ ਨੇ। ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ ਫੋਰਸ ਤੇ ਲੱਗੀ ਹੋਈ ਹੈ, ਜਿਹੜੀ ਅੱਜ ਦੀ ਹਾਫ ਮੈਰਾਥਨ ਹੈ, ਇਹ ਵੀ ਉਹਦਾ ਇੱਕ ਹਿੱਸਾ ਹੈ ਕਿ ਜੇ ਦੋ ਹਿੱਸਿਆਂ 'ਚ ਸਿਰ ਨੂੰ ਵੰਡੀਏ, ਇੱਕ ਤਾਂ ਨਸ਼ੇ ਜਿਹੜੇ ਕਰ ਰਹੇ ਆ ਉਹਨਾਂ ਨੂੰ ਇਲਾਜ ਕਰਾਉਣਾ ਰੋਕਣਾ, ਸੈਕੰਡ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਸ ਨੂੰ ਨਸ਼ਿਆਂ ਤੋਂ ਬਿਲਕੁਲ ਹੀ ਝਾਕਣ ਹੀ ਨਾ ਦਿੱਤਾ ਜਾਵੇ, ਲੱਗੇ ਹੀ ਨਾ। ਉਸ ਦੇ ਲਈ ਸਪੋਰਟਸ ਜਿਹੜੀ ਹੈ, ਤਾਂ ਕਿ ਬੱਚਾ ਫਿਜ਼ੀਕਲੀ ਸਾਰਾ ਦਿਨ ਦੌੜਦਾ, ਭੱਜਦਾ, ਉਹਦਾ ਧਿਆਨ ਹੋਰ ਪਾਸੇ ਕੇਂਦਰਿਤ ਹੁੰਦਾ। ਉਸ ਦੇ ਲਈ ਜਿਹੜੀਆਂ ਵੱਖ-ਵੱਖ ਗੇਮਾਂ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਜਾਂ ਸਪੋਰਟਸ ਸਕੂਲ ਕਰਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਉਤਸ਼ਾਹਤ ਕੀਤਾ ਜਾ ਰਿਹਾ, ਵੱਖ-ਵੱਖ ਨਰਸਰੀਆਂ ਖੋਲ੍ਹੀਆਂ ਜਾ ਰਹੀਆਂ ਨੇ। ਇਹ ਵੀ ਅੱਜ ਉਸ ਦਾ ਇੱਕ ਹਿੱਸਾ ਹੈ। ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਉਪਰਾਲਾ ਹੈ। ਇਹ ਐਂਟੀ ਡਰੱਗ ਇੱਕ ਕਿਸਮ ਦੀ ਕੰਪੇਨ ਹੈ ਜਿਹਦੇ ਨਾਲ ਜਾਗਰੂਕਤਾ ਪੈਦਾ ਹੋਏਗੀ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਕਿ ਉਹ ਪੰਜਾਬ ਦੀ ਜਿਹੜੀ ਪੁਰਾਣੀ ਬਹਾਰ ਹੈ ਜਵਾਨੀ ਦੀ, ਉਹ ਫਿਰ ਆਵੇ। ਉਸ ਤੇ ਜਿਹੜਾ ਫੋਕਸ ਹੈ ਉਹਦਾ ਇੱਕ ਹਿੱਸਾ।
ਕੀ ਕਹਿਣਾ ਚਾਹੁੰਦੇ ਹੋ ਮੈਰਾਥਨ ਬਾਰੇ?
ਅ, ਪਹਿਲਾਂ ਤਾਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਇੰਨਾ ਵਧੀਆ ਇਨੀਸ਼ੀਏਟਿਵ ਲਿੱਤਾ, ਅੱਜ ਯੂਥ ਨੂੰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਗਰਾਊਂਡ ਵੱਲ ਅਟਰੈਕਟ ਕਰਨ ਦੀ ਇੱਕ ਮੈਰਾਥਨ, ਮਿਨੀ ਮੈਰਾਥਨ ਤੇ ਬਾਸਕਟਬਾਲ ਦਾ ਇਵੈਂਟ ਹੋਸਟ ਕੀਤਾ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈਗਾ ਲੋਕਾਂ ਨੂੰ, ਯੂਥ ਨੂੰ ਗਰਾਊਂਡ ਵੱਲ ਅਟਰੈਕਟ ਕਰਨ ਦਾ। ਮੈਂ ਸਾਰੇ ਬਠਿੰਡਾ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਗਰਾਊਂਡ ਵੱਲ ਆਉਣ, ਖੇਡਣ ਤੇ ਇੱਕ ਹੈਲਦੀ ਲਾਈਫ ਸਟਾਈਲ ਵੱਧ ਵਧਣ ਤੇ ਨਸ਼ਿਆਂ ਨੂੰ ਛੱਡਣ। ਮੈਂ ਇਹੀ ਅ, ਆਸ਼ਾ ਕਰਦਾ, ਉਮੀਦ ਕਰਦਾ ਕਿ ਅਸੀਂ ਵੀ ਆਪਣਾ ਕੈਂਪੇਨ, ਜੋ ਕਿ ਅ, ਮੈਨੂੰ ਮੇਅਰਸ਼ਿਪ ਸਟਾਰਟ ਹੋਏ ਨੂੰ ਤਾਂ ਅਜੇ ਦਸ ਦਿਨ ਹੀ ਹੋਏ ਨੇ, ਮਗਰ ਐਜ਼ ਅ ਕਾਉਂਸਲਰ ਮੈਨੂੰ ਦੋ ਮਹੀਨੇ ਹੋ ਚੁੱਕੇ ਨੇ, ਤੇ ਸਭ ਤੋਂ ਪਹਿਲੀ ਚੀਜ਼ ਮੈਂ ਆਪਣੇ ਵਾਰਡ 'ਚ ਜਿਹੜੀ ਸਭ ਤੋਂ ਵੱਡੀ ਦਿੱਕਤ ਸੀਗੀ ਅਠਤਾਲੀ ਨੰਬਰ ਵਾਰਡ 'ਚ, ਉਹ ਨਸ਼ੇ ਦੀ ਸੀਗੀ। ਅਸੀਂ ਉਹਨੂੰ ਟੈਕਲ ਕਰਨ ਦੀ ਕੋਸ਼ਿਸ਼ ਕੀਤੀ ਤੇ ਪ੍ਰਸ਼ਾਸਨ ਦੀ ਵੀ ਕਾਫੀ ਹੈਲਪ ਹੋਈ, ਤੇ ਅਸੀਂ ਬਹੁਤ ਪ੍ਰਾਊਡਲੀ ਹੁਣ ਇਹ ਗੱਲ ਕਹਿ ਪਾਉਂਦੇ ਹਾਂ ਕਿ ਅਠਤਾਲੀ ਨੰਬਰ ਵਾਰਡ 'ਚ ਅਸੀਂ ਤਕਰੀਬਨ ਨਸ਼ਾ ਖਤਮ ਕਰ ਦਿੱਤਾ। ਤੇ ਹੁਣ ਲੋਕਾਂ ਦੇ ਸਾਥ ਦੇ ਨਾਲ ਤੇ ਉਹਨਾਂ ਦੇ ਚਾਅ ਦੇ ਨਾਲ ਹੀ ਇਹ ਪੋਸੀਬਲ ਹੋਇਆ। ਪਹਿਲਾਂ ਕਈ ਸਾਲਾਂ ਤੋਂ ਇਹ ਚੀਜ਼ ਚੱਲ ਰਹੀ ਸੀ, ਮਗਰ ਹੁਣ ਇਹੀ ਕੈਂਪੇਨ ਅਸੀਂ ਡਿਸਟ੍ਰਿਕਟ ਵਾਈਡ, ਪੂਰਾ ਬਠਿੰਡਾ ਸ਼ਹਿਰ ਵਾਈਡ ਸਪਰੈਡ ਕਰਕੇ ਬਠਿੰਡਾ ਸ਼ਹਿਰ ਨੂੰ ਇੱਕ ਨਸ਼ਾ ਮੁਕਤ ਸ਼ਹਿਰ ਬਣਾਉਣ ਦੀ ਕੈਂਪੇਨ ਜਾਰੀ ਕਰੂੰਗਾ, ਕਿਉਂਕਿ ਮੈਨੂੰ ਆਪਣੀ ਭਵਿੱਖ ਦੀ ਤੇ ਚਿੰਤਾ ਹੈ, ਆਪਣੇ ਯੂਥ ਦੀ, ਆਪਣੇ ਭਰਾਵਾਂ ਦੀ, ਭੈਣਾਂ ਦੀ ਚਿੰਤਾ ਹੈ, ਜੋ ਕਿ ਆਪਣੇ ਦੇਸ਼ ਦਾ ਭਵਿੱਖ ਨੇ। ਤੇ ਇਸੇ ਇਸੇ ਗੱਲ ਨੂੰ ਮੈਂ ਐਂਡ ਕਰਦੇ ਹੋਏ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਇਸ ਕੈਂਪੇਨ ਦਾ ਸਟਾਰਟ ਆਪਣੇ ਘਰੋਂ ਹੋਊਗਾ। ਆਪਣੇ ਪਰਿਵਾਰਾਂ ਨੂੰ ਆਪਾਂ ਇਹ ਛੋਟਾ ਛੋਟਾ ਬੈਠ ਕੇ ਨਾਲ ਲੈਕਚਰ ਦਈਏ ਕਿ ਨਸ਼ੇ ਤੋਂ ਛੱਡੀਏ ਤੇ ਗਰਾਊਂਡਾਂ ਵੱਲ ਅਟਰੈਕਟ ਹੋਈਏ। ਤੇ ਫਿਰ ਤੋਂ ਇੱਕ ਵਾਰੀ ਮੈਂ ਬਠਿੰਡਾ ਪੁਲਿਸ ਦਾ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਕਿ ਉਹਨਾਂ ਨੇ ਇੰਨਾ ਵਧੀਆ ਇਨੀਸ਼ੀਏਟਿਵ ਲਿੱਤਾ। Thank.